ਪੁਲਿਸ ਨੇ ਸ਼ਾਪੇਮਾਰੀ ਦੌਰਾਨ ਦੇਹਵਪਾਰ ਦੇ ਰੈਕਿਟ ਦਾ ਕਿੱਤਾ ਪੜਦਾ ਫਾਸ਼ ਦੋ ਔਰਤਾਂ ਸਮੇਤ 15 ਬੰਦਿਆਂ ਨੂੰ ਕੀਤਾ ਗ੍ਰਿਫਤਾਰ ਖਬਰ ਪਠਾਨਕੋਟ ਦੇ ਢਾਕੀ ਇਲਾਕੇ ਦੀ ਹੈ ਜਿੱਥੇ ਕਿ ਇੱਕ ਔਰਤ ਖੁੱਲੇ ਆਮ ਆਪਣੇ ਘਰ ਵਿੱਚ ਦੇਹਵਪਾਰ ਦਾ ਧੰਦਾ ਚਲੰਗੂ ਸੀ ਲੋਕਾਂ ਨੇ ਉਸ ਦੀ ਸ਼ਿਕਾਇਤ ਪੁਲਿਸ ਨੂੰ ਕੀਤੀ ਅਤੇ ਪੁਲਿਸ ਨੇ ਸ਼ਾਪੇਮਾਰੀ ਦੇ ਦੌਰਾਨ ਦੇਹਵਪਾਰ ਦੇ ਸੱਤਨਾ ਸਮੇਤ ਇੱਕ ਹੋਰ ਔਰਤ ਅਤੇ 15 ਬੰਦਿਆਂ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਇਸ ਸਬੰਧ ਵਿੱਚ ਡੀਐਸਪੀ ਪਠਾਨਕੋਟ ਨੇ ਦੱਸਿਆ ਕਿ ਉਹਨਾਂ ਨੂੰ ਕਾਫੀ ਸਮੇਂ ਤੋਂ ਸ਼ਿਕਾਇਤਾਂ ਆ ਰਹੀਆਂ ਸਨ ਕਿ ਸ਼ਹਿਰ ਦੇ ਟਾਕੀ ਇਲਾਕੇ ਵਿੱਚ ਕੁਝ ਔਰਤਾਂ ਦੇਹਵਾਰ ਦਾ ਤੰਦਾ ਕਰਦੀਆਂ ਹਨ ਜਿਸ ਤੋਂ ਬਾਅਦ ਪੁਲਿਸ ਨੇ ਕਾਰਵਾਈ ਕਰਦਿਆਂ ਹੋਇਆ ਸ਼ਾਪੇਮਾਰੀ ਦੇ ਦੌਰਾਨ ਦੋ ਔਰਤਾਂ ਸਮੇਤ 15 ਬੰਦਿਆਂ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਦੀ ਕਾਰਵਾਈ ਜਾਰੀ ਪੁਲਿਸ ਨੂੰ ਰੀਸੈਂਟਲੀ ਕਾਫੀ ਸ਼ਿਕਾਇਤਾਂ ਆ ਰਹੀਆਂ ਸੀ ਕਿ ਪਿਸ਼ਾਰਦਾ ਨਾਮ ਦੀ ਲੇਡੀ ਹੈ ਟਾਕੀ ਚੌਕ ਪਠਾਨਕੋਟ ਦੇ ਨੇੜੇ ਰਹਿੰਦੀ ਹੈ ਤੇ ਉਹ ਚੱਕਲਾ ਚਲਾ ਰਹੀ ਆ ਔਰ ਬਾਹਰ ਤੋਂ ਕੁੜੀਆਂ ਮੰਗਾ ਕੇ ਇੱਕ ਸੈਕਸਟ ਖਲਾਰੀ ਸੋ ਇਸ ਇਨਫੋਰਮੇਸ਼ਨ ਤੇ ਸਾਡੇ ਸਤੂ ਸਾਹਿਬ ਕਾਫੀ ਦਿਨ ਦਾ ਵਰਕ ਕਰ ਰਹੇ ਸੀ ਸੋ ਅੱਜ ਆਪਾਂ ਉਥੇ ਰੇਡ ਕੀਤਾ ਉਸ ਰੇਡ ਦੇ ਦੌਰਾਨ ਇੱਕ ਲੜਕੀ 15 ਜੈਂਟਸ ਉਥੇ ਮਿਲੇ ਸੀ ਇਤਰਾਜੋਗ ਹਾਲਤ ਸੋ ਆਪਾਂ ਉਸ ਲੇਡੀ ਸ਼ਰਦਨ ਤੇ ਹੋਰ ਜਿਹੜੇ 15 ਬੰਦੇ ਸੀ ਉਥੇ ਇਸ ਸੈਕਸ ਰਿਕਾਰਡ ਦੇ ਵਿੱਚ ਇਨਵੋਲਵ ਸਾਰੇ ਅਰੈਸਟ ਕਰ ਲਿਆ। ਔਰ ਜਿਹੜੀ ਉੱਥੇ ਕੁੜੀ ਵਿਕਟਮ ਹੈ ਜਿਹੜੀ ਕਿ ਇਸ ਤੰਦੇ ਦੇ ਵਿੱਚ ਜਿਹੜੀ ਅਫੈਕਟਡ ਸੀ ਉਸ ਨੂੰ ਵੀ ਆਪਾਂ ਲੈ ਲਿਆ ਆਪਣੇ ਕਬਜ਼ੇ ਤੇ ਔਰ ਨੂੰ ਪ੍ਰੋਬੇਬਲੀ ਆਪਾਂ ਉਹਨਾਂ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਦੇ ਹੈਂਡਓਵਰ ਕਰਾਂਗੇ। ਔਰ ਇਸ ਨੂੰ ਅਰੈਸਟ ਕਰ ਲਿਆ ਆਪਾਂ ਸ਼ਰਦਾਂ ਨੂੰ ਤੇ 15 ਬੰਦੇ ਨੂੰ ਵੀ ਅਰੈਸਟ ਕਰ ਲਿਆ। ਆਪਾਂ ਅੱਜ ਕੋਰਟ ਪੇਸ਼ ਕਰਾਂਗੇ। ਇਸ ਨੂੰ ਪਹਿਲੇ ਵੀ ਕੋਈ ਮਾਮਲਾ ਰਿਹਾ ਸੀ ਤੇ ਜੋ ਇਸ ਲੇਡੀ ਜਿਹੜੀ ਸ਼ਰਦ ਆ ਇਹਦੇ ਖਿਲਾਫ ਆਲਰੇਡੀ 13 ਤਿੰਨ ਪਰਚੇ ਦਰਜ ਨੇ ਜਿਹੜੇ ਕਿ ਅੰਡਰ ਟ੍ਰਾਇਲ ਨਾਲ ਆ ਜੇ ਸੋ ਆਪਾਂ ਇਸ ਗੱਲ ਨੂੰ ਸੀਰੀਅਸਲੀ ਲਵਾਂਗੇ ਔਰ ਇਸ ਦੌਰਾਨ ਇਹਦੀ ਜੋ ਪ੍ਰੋਪਰਟੀ ਜੇ ਇਸ ਧੰਦੇ ਤੋਂ ਬਣਾਈ ਆ ਆਪਾਂ ਉਸ ਵੀ ਵੈਰੀਫਾਈ ਕਰ ਰਹੇ ਆ ਤਾਂ ਕਿ ਇਸ ਚੀਜ਼ਾਂ ਦੇ ਟੱਲ ਪਾਈ ਜਾ ਸਕਣ ਸਰ ਕੋਈ ਨੈਟਵਰਕ ਹੈ ਨਾ ਜਿਸ ਸੇ ਸਟੇਟ ਦੇ ਨਾਲ ਜੰਮੂ ਦੇ ਵਿੱਚ ਪਾਸਟਰ ਚਲੇਗਾ ਪਰ ਇਹਨਾਂ ਨੂੰ ਸੋ ਆਪਾਂ ਉਸ ਨਾਟ ਨੈਟਵਰਕ ਨੂੰ ਵੀ ਕੰਗਾਲਣ ਦੀ ਕੋਸ਼ਿਸ਼ ਕਰ ਰਹੇ ਆ ਜਿੱਦਾ ਕਿੱਥੇ ਕਿੱਥੇ ਨੈਟਵਰਕ ਹੈ ਉਸ ਨੂੰ ਸਾਰਿਆਂ ਨੂੰ ਐਕਸਪੋਜ਼ ਕਰਾਂਗੇ ਆਰਾਮ ਦੇ ਨਾਮ ਤੇ ਕੇਸ ਹੋਇਆ ਫਿਰ ਕੋਰਡ ਨੰਬਰ ਬਾਹਰ ਆਦੀ ਦੇਖੋ ਉਹ ਤੇ ਕੋਰਟ ਦਾ ਇੱਕ ਪ੍ਰੋਸੀਜਰ ਆ ਲਾਅ ਆਪਣਾ ਐਕਸ਼ਨ ਆਪ ਕਰਦਾ ਹੈ ਕਿ ਜੇ ਜਮਾਨਤ ਹੁੰਦੀ ਹੈ ਤੇ ਉਹ ਕੋਰਟ ਆਫ پارਸਲ ਆਫ ਪ੍ਰੋਸੀਜਰ ਦਾ ਹੈਗਾ ਬਟ ਕੇਸ ਜਿਹੜਾ ਉਹ ਅੰਡਰ ਟ੍ਰਾਇਲ ਹੈ ਅਦਾਲਤ ਆਪਣਾ ਫੈਸਲਾ ਸੁਣਾਏਗੀ ਪਰ ਜਿਹੜਾ ਸਬੂਤ ਨੇ ਫਿਰ ਕਰਦਾ ਸ਼ਾਇਦ ਦੇ ਵਿੱਚ ਤੇ ਉਹ ਵਿੱਚ ਤਾਂ ਵੀ ਹੀ ਦੇਖੋ ਜੋ ਗਲਤ ਕੰਮ ਹੈ ਉਸ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਖਾਸ ਕਰਕੇ ਉਹ ਕੰਮ ਜਿਹੜਾ ਸਾਡੀ ਸੁਸਾਇਟੀ ਨੂੰ ਹੈਂਪਰ ਕਰਦਾ ਜਾਂ ਸਾਡੇ ਜਿਹੜੀ ਸੁਸਾਇਟੀ ਹੈ ਜਾਂ ਸਾਡੇ ਸ਼ਹਿਰੀ ਨੇ ਜਾਂ ਬੱਚੇ ਨੇ ਉਹਨਾਂ ਨੂੰ ਕੋਈ ਗਲਤ ਮੈਸੇਜ ਜਾਂਦਾ ਤਾਂ ਉਹ ਸਟਾਪ ਕਰਨਾ ਸਾਡੀ ਜ਼ਿੰਮੇਵਾਰੀ ਹੈ ਔਰ ਅਸੀਂ ਤੁਸੀਂ ਮਿਲ ਕੇ ਸਾਰਾ ਕੰਮ ਖਤਮ ਕਰਾਂਗੇ ਜੋ ਗਲਤ ਹੈਗਾ